ਅੱਜ ਕਾਂਗਰਸ ਪਾਰਟੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਰੋਸ ਧਰਨਿਆਂ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ, ਸਾਡੇ ਪ੍ਰਧਾਨ ਸੁਨੀਲ ਜਾਖੜ ਜੀ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਔਰ ਕੈਪਟਨ ਅਮਰਿੰਦਰ ਸਿੰਘ ਜੀ ਮੁੱਖ ਮੰਤਰੀ ਪੰਜਾਬ ਨੇ ਜੋ ਸੁਨੇਹਾ ਦਿੱਤਾ ਸੀ ਵੀ ਇਹ ਜਿਹੜਾ ਆਰਡੀਨੈਂਸ ਬਿੱਲ ਆਇਆ ਪਾਰਲੀਮੈਂਟ ਦੇ ਵਿੱਚ, ਤਿੰਨ ਬਿੱਲ ਆਏ ਆ, ਉਹਨਾਂ ਦੇ ਵਿਰੋਧ ਦੇ ਵਿੱਚ, ਕਿਉਂਕਿ ਇਹ ਸੂਬਾ ਮਾਰੂ ਬਿੱਲ ਆ, ਕਿਸਾਨੀ ਦਾ ਕਤਲ ਹੋਊਗਾ ਇਹਦੇ ਵਿੱਚ, ਵਪਾਰੀ ਦਾ, ਮਜ਼ਦੂਰ ਦਾ ਕਤਲ ਹੋਊਗਾ। ਸੋ ਉਹਦੇ ਵਿਰੋਧ ਦੇ ਵਿੱਚ ਅਸੀਂ ਰੋਸ ਧਰਨੇ ਰੱਖੇ ਆ। ਔਰ ਮੈਂ ਸਮਝਦਾ ਵੀ ਜੇ ਅਸੀਂ ਆਪਣਾ ਰੋਸ ਨਾ ਜ਼ਾਹਰ ਕੀਤਾ ਤਾਂ ਆਉਣ ਵਾਲਾ ਸਮਾਂ ਸਾਡੇ ਲਈ ਬਹੁਤ ਭਿਆਨਕ ਆ। ਅੱਜ ਸਾਨੂੰ ਜੋ ਹਾਈ ਕਮਾਂਡ ਨੇ ਆਦੇਸ਼ ਦਿੱਤੇ, ਉਹਦੀ ਲੜਾਈ ਲਈ ਅਸੀਂ ਤਤਪਰ ਆ। ਔਰ ਅੱਜ ਸਾਡੇ ਹਲਕੇ ਦੇ ਵਿੱਚ ਚਾਹੇ ਅਸੀਂ ਸ਼ਾਹਕੋਟ ਐਸਡੀਐਮ ਦਫ਼ਤਰ ਧਰਨਾ ਲਾਇਆ ਜਾਂ ਸਾਡੇ ਪਿੰਡਾਂ ਦੇ ਵਿੱਚ ਧਰਨੇ ਲੱਗੇ, ਮਹਿਤਪੁਰ ਬਲਾਕ ਦੇ ਵਿੱਚ ਉੱਥੇ ਤਹਿਸੀਲ ਦੇ ਮੂਹਰੇ ਸਾਡੇ ਮਹਿਤਪੁਰ ਵਾਲੇ ਸਾਥੀਆਂ ਨੇ ਧਰਨਾ ਲਾਇਆ। ਸੋ ਇਸੇ ਤਰ੍ਹਾਂ ਹੀ ਸਾਰੇ ਪਾਸੇ ਅਸੀਂ ਇਹ ਧਰਨੇ ਜਿਹੜੇ ਸੀ, ਇਹਨਾਂ ਨੂੰ ਪੂਰਾ ਹੰਗਾਰਾ ਮਿਲਿਆ ਔਰ ਲੋਕਾਂ ਦੇ ਵਿੱਚ ਇਹ ਰੋਸ ਆ ਵੀ ਜਿਹੜਾ ਸੈਂਟਰ ਸਰਕਾਰ ਨੇ, ਨਰਿੰਦਰ ਮੋਦੀ ਨੇ ਇਹ ਜਿਹੜੇ ਕਾਲਾ ਕਾਨੂੰਨ ਲੈ ਕੇ ਆਂਦਾ, ਜਾਂ ਸੁਖਬੀਰ ਸਿੰਘ ਬਾਦਲ ਹੋਣਾਂ ਜਿਹੜੇ ਉਹ ਭਾਈਵਾਲ ਉਸ ਪਾਰਟੀ ਦੇ, ਉਹਨਾਂ ਨੇ ਜੋ ਇੱਕ ਡਰਾਮਾ ਕੀਤਾ ਆਪਣਾ ਰਿਜ਼ਾਈਨ ਕਰਕੇ ਹਰਸਿਮਰਤ ਕੌਰ ਬਾਦਲ ਦਾ, ਉਹ ਮਗਰਮੱਛ ਦੇ ਜਿਹੜੇ ਹੰਝੂ ਆ ਵਗਾਏ ਉਹਨਾਂ ਨੇ। ਔਰ ਉਹ ਲੋਕ ਉਸ ਗੱਲ ਤੋਂ ਭਲੀ ਭਾਂਤ ਜਾਣਦੇ ਆ ਵੀ ਜੋ ਇਹ ਇਹਨਾਂ ਦੀ ਨੀਤੀ ਆ, ਇਹ ਕੋਈ ਸਪਸ਼ਟ ਨੀਤੀ ਨਹੀਂ। ਔਰ ਇਸ ਕਰਕੇ ਇਹ ਜਿਹੜੇ ਜੇ ਤੇ ਇਹਨਾਂ ਦੇ ਵਿੱਚ ਪੰਜਾਬ ਪ੍ਰਤੀ ਕੋਈ ਦਰਦ ਹੁੰਦਾ ਤਾਂ ਐਨਡੀਏ ਨੂੰ ਲੱਤ ਮਾਰ ਕੇ ਬਾਹਰ ਆਉਂਦੇ, ਤਾਂ ਫਿਰ ਤਾਂ ਸਮਝਦੇ ਵੀ ਇਹ ਅਕਾਲੀ ਦਲ ਦੇ ਵਿੱਚ ਪੰਜਾਬ ਪ੍ਰਤੀ ਕੋਈ ਦਰਦ ਆ। ਪਰ ਇਹ ਪੰਜਾਬ ਪ੍ਰਤੀ ਦਰਦ ਨਹੀਂ, ਸਿਰਫ ਇੱਕ ਕੁਰਸੀ ਦੀ ਖਾਤਰ ਜਾਂ ਆਪਣੀ ਸੱਤਾ ਦੀ ਖਾਤਰ, ਆਪਣੇ ਲੋਕ, ਆਪਣੇ ਜੋ ਉਹਨਾਂ ਦੇ ਸ਼ੌਂਕ ਆ ਉਹਨਾਂ ਦੀ ਖਾਤਰ ਹੀ ਉਹਨਾਂ ਨੇ ਪੰਜਾਬ ਨੂੰ ਅੱਗ ਦੀ ਭੱਠੀ ਦੇ ਵਿੱਚ ਝੁਕਾਇਆ। ਸੋ ਇਸ ਕਰਕੇ ਮੈਂ ਇਸ ਗੱਲ ਦੀ ਨਿੰਦਿਆ ਕਰਦਾ ਤੇ ਆਉਣ ਵਾਲੇ ਸਮੇਂ 'ਚ ਜੋ ਸਾਡਾ ਹਾਈ ਕਮਾਂਡ ਸਾਨੂੰ ਆਦੇਸ਼ ਦਊਗਾ, ਦਿੱਲੀ ਤੱਕ ਜਿਹੜਾ ਕੂਚ ਕਰਨ ਦਾ ਜੋ ਪ੍ਰੋਗਰਾਮ ਹੋਊਗਾ, ਅਸੀਂ ਸਾਰੇ ਸਾਥੀ ਤਕੜੇ ਹੋ ਕੇ ਉਹਦੀ ਅਗਵਾਈ ਕਰਕੇ ਤੇ ਸਾਰਿਆਂ ਨੂੰ ਨਾਲ ਲੈ ਕੇ ਉਹ ਲੜਾਈ ਲੜ ਕੇ ਔਰ ਇਸ ਬਿੱਲਾਂ ਨੂੰ ਨਹੀਂ, ਇਹਨਾਂ ਨੂੰ ਕੈਂਸਲ ਕਰਾਵਾਂਗੇ, ਇਹਨਾਂ ਦੇ ਵਿਰੋਧ 'ਚ ਰਵਾਂਗੇ ਔਰ ਆਪਣੇ ਪੰਜਾਬ ਨੂੰ ਬਚਾਵਾਂਗੇ।
ਜਿਹੜਾ 25 ਤਰੀਕ ਦਾ ਪ੍ਰੋਗਰਾਮ ਹੈਗਾ ਜੀ, ਕੀ ਹੈਗਾ ਜੀ ਉਹਦੇ ਵਿੱਚ?
25 ਤਰੀਕ ਦਾ ਬੰਦ ਦਾ ਜਾਂ ਸਾਰੀਆਂ ਜਥੇਬੰਦੀਆਂ ਵੱਲੋਂ ਬੰਦ ਦਾ ਪ੍ਰੋਗਰਾਮ ਹੈ, ਉਹਦੇ ਵਿੱਚ ਅਸੀਂ ਵੀ ਸਮਰਥਨ ਕਰਦੇ ਹਾਂ ਇਹ, ਕਿਉਂਕਿ ਸਾਰਿਆਂ ਦੀ ਸਾਂਝੀ ਲੜਾਈ ਆ। ਇਹ ਕੋਈ ਕਾਂਗਰਸ ਪਾਰਟੀ ਦੀ ਲੜਾਈ ਨਹੀਂ, ਇਹ ਅੱਜ ਪੰਜਾਬ ਦੇ ਲੋਕਾਂ ਦੀ ਲੜਾਈ ਆ, ਸਾਡੇ ਪਰਿਵਾਰਾਂ ਦੀ ਲੜਾਈ ਆ। ਸਾਡੇ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਕੋਈ ਚੰਗਾ ਸੁਨੇਹਾ ਦਈਏ ਵੀ ਅਸੀਂ ਤੁਹਾਡੇ ਲਈ ਲੜਾਈ ਲੜ ਕੇ ਤੁਹਾਨੂੰ ਇਹ ਹੱਕ ਲੈ ਕੇ ਦਿੱਤੇ, ਇਹ ਸਾਡੀ ਜ਼ਿੰਮੇਵਾਰੀ ਬਣਦੀ ਹੈ।
ਤੇ ਸਰ, ਜਿਹੜੇ ਬੀਬੀ ਹਰਸਿਮਰਤ ਕੌਰ ਜੀ ਨੇ ਅਸਤੀਫਾ ਦਿੱਤਾ, ਉਹਦੇ ਬਾਰੇ ਸਰ ਤੁਸੀਂ ਕੀ ਕਹਿਣਾ ਚਾਹੋਗੇ?
ਅਸਤੀਫਾ ਤਾਂ ਮੈਂ ਪਹਿਲਾਂ ਕਹਿ ਚੁੱਕਾ ਵੀ ਇੱਕ ਮਗਰ ਵਾਸਤੇ ਹੰਝੂ ਵਗਾਏ ਆ, ਡਰਾਮਾ ਕੀਤਾ ਔਰ ਇਹ ਡਰਾਮਾ ਜਿਹੜਾ ਲੋਕਾਂ ਨੂੰ ਪਤਾ ਲੱਗ ਚੁੱਕਾ। ਜਾਂ ਤਾਂ ਐਨਡੀਏ ਚੋਂ ਬਾਹਰ ਹੁੰਦੇ, ਉਹ ਗੱਲ ਉਹ ਆ ਗਈ, ਤੈਨੂੰ ਤਲਾਕ ਵੀ ਦੇਣਾ ਤੇ ਰਹਿਣਾ ਵੀ ਤੇਰੇ ਨਾਲ। ਤੇ ਸੋ ਇਸ ਕਰਕੇ ਤਾਂ ਜੇ ਤਲਾਕ ਹੋ ਗਿਆ ਤਾਂ ਫਿਰ ਰਹਿਣ ਦਾ ਤਾਂ ਮਤਲਬ ਹੀ ਨਹੀਂ ਕੋਈ, ਤੇ ਫਿਰ ਨਾਲ ਕਿਉਂ?
ਬਿਲਕੁਲ। ਤੇ ਸਰ ਇੱਕ